ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਵੈਜ ਦੀ ਬਹੁਤ ਹੀ ਇੱਕ ਸ਼ਾਨਦਾਰ ਤੇ ਚਟਕਾਰੀ ਆਈਟਮ Achari Bhindi Masala। ਕਿਆ ਬਾਤ ਹੈ! ਭਿੰਡੀਆਂ ਨੂੰ ਚੰਗੀ ਤਰ੍ਹਾਂ ਤੁਸੀਂ ਲਓ ਧੋ ਤੇ ਚੰਗੀ ਤਰ੍ਹਾਂ ਲਓ ਸੁਕਾ ਤੇ ਇਸ ਤਰ੍ਹਾਂ ਨਾਲ ਤੁਸੀਂ ਇਹਨੂੰ ਅੱਗੇ ਪਿੱਛੋਂ ਡੰਡੀਆਂ ਅੰਦਰ ਲਾ ਲਓ ਤੇ ਵਿੱਚ ਲਾ ਲਓ ਤੁਸੀਂ ਇੱਕ ਚੀਰਾ, ਤਾਂ ਕਿ ਭਿੰਡੀਆਂ ਤੁਹਾਡੀਆਂ ਬਹੁਤ ਵਧੀਆ ਤਰੀਕੇ ਨਾਲ ਸਟੱਫ ਹੋ ਜਾਣ। ਬਿਲਕੁਲ ਬੇਸਿਕ ਮਸਾਲਾ, ਨਮਕ, ਧਨੀਆ ਪਾਊਡਰ, ਲਾਲ ਮਿਰਚ, ਹਲਦੀ ਤੇ ਥੋੜ੍ਹਾ ਅੰਬ ਦੇ ਅਚਾਰ ਦਾ ਮਸਾਲਾ, ਜਿਹੜਾ ਕਿ ਘਰਾਂ 'ਚ ਬਿਲਕੁਲ ਆਮ ਹੁੰਦਾ। ਬਹੁਤ ਹੀ ਘੈਂਟ ਆਈਟਮ ਬਣੇਗੀ, ਯਕੀਨ ਮੰਨਿਆ ਜੇ। ਤੁਸੀਂ ਚੰਗੀ ਤਰ੍ਹਾਂ ਇਹਨੂੰ ਲਓ ਰਲਾ ਤੇ ਭਿੰਡੀਆਂ ਸਾਰਿਆਂ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਕਰ ਲਓ ਤੁਸੀਂ ਸਟੱਫ ਵਨ ਬਾਏ ਵਨ। ਥੋੜ੍ਹਾ ਟਾਈਮ ਲੱਗੇਗਾ ਪਰ ਬਹੁਤ ਸ਼ਾਨਦਾਰ ਆਈਟਮ ਬਣੇਗੀ, ਸੱਚੀ ਕਹਿ ਰਿਹਾ, ਦਿਲੋਂ ਕਹਿ ਰਿਹਾ। ਇੱਕ ਕੜਾਹੀ ਦੇ ਵਿੱਚ ਤੁਸੀਂ ਲਓ ਸਰ੍ਹੋਂ ਦਾ ਤੇਲ, ਥਰਟੀ ਐਮ ਐਲ ਸਰ੍ਹੋਂ ਦਾ ਤੇਲ ਪਾ ਤੇ ਸਾਰੀਆਂ ਭਿੰਡੀਆਂ ਤੁਸੀਂ ਆਪਣੀਆਂ ਐਡ ਕਰ ਦਿਓ, ਜਿਹੜੀਆਂ ਕਿ ਆਪਾਂ ਹੁਣੇ ਸਟੱਫ ਕੀਤੀਆਂ ਨੇ। ਤੇ ਬਿਲਕੁਲ ਓਪਨ ਹੀ ਆਪਾਂ ਇਹਨੂੰ ਬਣਾਉਣਾ ਹੈਗਾ। ਜੇ ਆਪਾਂ ਨੂੰ ਢੱਕ ਕੇ ਪਕਾਵਾਂਗੇ ਤੇ ਭਿੰਡੀਆਂ ਬਹੁਤ ਜ਼ਿਆਦਾ ਟੈਂਡਰ ਹੋ ਜਾਣਗੀਆਂ ਤੇ ਖਾਣ 'ਚ ਕਰੰਚ ਦਾ ਖਤਮ ਹੋ ਜਾਏਗਾ ਤੇ ਜੋ ਕਿ ਮਜ਼ਾ ਨਹੀਂ ਆਏਗਾ। ਇਸ ਤਰ੍ਹਾਂ ਓਪਨ ਦੇ ਵਿੱਚ ਤੁਸੀਂ ਦਸ ਕੁ ਮਿੰਟ ਭੁੰਨੋ ਉਹਨੂੰ। ਜੋ ਭਿੰਡੀਆਂ ਤੁਹਾਡੀ ਇਸ ਸ਼ੇਪ 'ਚ ਪਹੁੰਚ ਜਾਣ ਤੇ ਸਲਾਈਸ ਕਰਕੇ ਤੁਸੀਂ ਵਿੱਚ ਸੋਹਣੇ ਕਰ ਦਿਓ ਪਿਆਜ਼ ਐਡ ਆਪਣੇ। ਦੋ ਕੁ ਤੁਸੀਂ ਪਿਆਜ਼ ਪਾ ਦਿਓ ਤੇ ਨਾਲ ਹੀ ਤੁਸੀਂ ਪਾਉਣੇ ਬਿਲਕੁਲ ਹ- ਨਾਲ ਹੀ ਪਾਉਣੀ ਹਰੀਆਂ ਮਿਰਚਾਂ ਤੇ ਨਾਲ ਦੀ ਨਾਲ ਹੀ ਆਪਾਂ ਬਿਲਕੁਲ ਲੂਣ, ਹਲਦੀ ਤੇ ਨਾਲ ਥੋੜ੍ਹੀ ਜਿਹੀ ਲਾਲ ਮਿਰਚ, that's it. ਉਹੀ ਮਸਾਲੇ ਦੁਬਾਰਾ ਫਿਰ ਥੋੜ੍ਹਾ ਜਿਹਾ ਆਪਾਂ ਪਿਆਜ਼ ਪਾਉਣ ਕਰਕੇ ਐਡ ਕਰ ਰਹੇ ਹਾਂ। ਤੇ ਦਸ ਕੁ ਮਿੰਟ ਤੁਸੀਂ ਸੱਤ ਤੋਂ ਅੱਠ ਮਿੰਟ ਤੁਸੀਂ ਇਹਨੂੰ ਚੰਗੀ ਤਰ੍ਹਾਂ ਓਪਨ ਆਂਚ ਦੇ ਵਿੱਚ ਸਿਮ 'ਤੇ ਰੱਖ ਕੇ ਤੁਸੀਂ ਇਹਨੂੰ ਬੁਲਾਓ, ਪਕਾਓ। ਬਹੁਤ ਹੀ ਸ਼ਾਨਦਾਰ Achari Bhindi Masala ਤੁਹਾਡੇ ਪੇਸ਼ੇ ਖਿਦਮਤ ਹੋ ਚੁੱਕਾ ਹੈ। ਆਪਾਂ ਸਰਵ ਕਰਾਂਗੇ ਇਹਨੂੰ ਯੈਲੋ ਦਾਲ ਦੇ ਨਾਲ, ਮੂੰਗੀ ਮਸਰੀ ਦਾਲ ਦੇ ਵਿੱਚ ਪਾਵਾਂਗੇ ਆਪਾਂ ਘਿਓ, ਜਿਹੜਾ ਹੈਗਾ ਸਾਰਿਆਂ ਦਾ ਪਿਓ। ਮਿੱਤਰ ਪਿਆਰਿਓ, ਖਾਓ ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਪੇਜ ਨੂੰ ਕਰੋ ਲਾਈਕ। ਧੰਨਵਾਦ।